ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਅੱਜ ਆਏ ਆਪਾਂ ਹੰਗਰੀ ਪੁਆਇੰਟ ਤੇ ਰਾਮਪੁਰਾ ਫੂਲ, ਜਿਹੜਾ ਸਰਕਾਰੀ ਹਸਪਤਾਲ ਕੋਲੇ ਹੈ, ਕਿਉਂਕਿ ਤੁਹਾਨੂੰ ਪਤਾ ਵੀ ਅੱਜ ਆਪਣੇ ਛੋਟੇ ਦਾ ਗੁਰਸ਼ਾਨਵੀਰ ਸਿੰਘ ਸਿੱਧੂ ਦਾ ਹੈਗਾ ਜਨਮ ਦਿਨ। ਉਹ ਕਹਿੰਦਾ ਡੈਡੀ ਪੀਜ਼ਾ ਖਾ ਕੇ ਆਉਣਾ ਗਾ। ਮੈਂ ਕਿਹਾ ਲਾਜ਼ਮੀ ਖਵਾ ਕੇ ਲਿਆਵਾਂਗੇ, ਗੱਲ ਹੀ ਕੋਈ ਨਹੀਂ। ਤੇ ਲਓ ਜੀ, ਆਪਾਂ ਪਹੁੰਚ ਗਏ ਰੀਅਲੀ ਹੰਗਰੀ ਪੁਆਇੰਟ। ਹਾਂਜੀ, ਕੀ ਖਾਣਾ ਫਿਰ? ਪੀਜ਼ਾ। ਠੀਕ ਹੈ, ਫਿਰ ਪਾਰਟੀ ਤੂੰ ਕਰੇਂਗਾ ਕਿ ਹੋਰ ਕੋਈ ਗੁਰਮਨ ਕਰੂ? ਹੈਂ? ਤੂੰ ਕਰੇਗਾ? ਠੀਕ ਹੈ, ਠੀਕ ਹੈ। ਬਾਈ ਕਰਾਂ ਦੱਸੋ ਕਿਹੜਾ ਪੀਜ਼ਾ ਖਾਣਾ ਹੈ? ਹੈਂ? ਤੰਦੂਰੀ। ਕਿੱਧਰ ਗਿਆ ਮੁੰਡਾ ਉਹ? ਆਪਾਂ ਦਈਏ ਹੁਣ ਆਰਡਰ। ਤੇ ਬਹੁਤ ਵਧੀਆ ਬਾਈ, ਸਾਫ ਸਫਾਈ ਵਾਲਾ ਕੰਮ ਆ ਬਾਈਆਂ ਦਾ। ਤੇ ਦੇਖੋ। ਲਓ ਵੀ ਬਾਈ, ਆਪਾਂ ਕਰਿਆ ਸੀਗਾ ਪੀਜ਼ਾ ਆਰਡਰ ਤੇ ਨਾਲ ਕਰਿਆ ਸੀਗਾ ਬਰਗਰ, ਕੋਕ ਤੇ ਸਪਰਾਈਟ। ਪਹੁੰਚ ਗਏ ਨੇ ਹੁਣ ਸਾਡੇ ਗੁਰਸ਼ਾਨ ਦੇ ਸਾਹਮਣੇ ਤੇ ਹੁਣ ਕਰਦੇ ਆ ਤਿਆਰੀ ਖਾਣ ਦੀ। ਕਿਹੜਾ ਕਹੇ ਬਾਈ ਓਏ, ਦੱਸ?
ਤੰਦੂਰੀ।
ਹੈਂ?
ਤੰਦੂਰੀ।
ਤੰਦੂਰੀ, ਤੰਦੂਰੀ ਆ ਬਾਈ ਪੀਜ਼ਾ। ਕਿਉਂ, ਤੂੰ ਕੀ ਖਾਣਾ ਹੈ?
ਬਰਗਰ।
ਬਰਗਰ। ਲੈ ਵੀ ਆਪਣਾ ਤਾਂ ਪੀਜ਼ਾ ਹੀ ਹੈਗਾ। ਠੀਕ ਹੈ, ਹੋਰ ਜਿਉਂਦੇ ਵੱਸਦੇ ਰਹੋ ਭਰਾਵੋ ਤੇ ਹੈਪੀ ਬਰਥਡੇ ਪੁੱਤ।
Thank you.
Thank you ਜੀ, thank you. ਲੈ ਵੀ।